ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਕੇਸ ਸੰਬੰਧੀ ਤੁਹਾਡੇ ਨਾਲ ਵਿਚਾਰ ਕਰ ਰਿਹਾ ਔਰ ਮੈਂ ਇਹ ਵੀਡੀਓ ਪਾਉਣ ਦਾ ਕਾਰਨ ਇਹ ਹੈ ਕਿ ਹੋ ਸਕਦਾ ਕਿ ਮੇਰੇ ਵਰਗੇ ਕਈ ਜਿਹੜੇ ਬੰਦੇ ਵਿਚਾਰੇ ਧੱਕੇ ਖਾਂਦੇ ਹੋਣ, ਜਿਨ੍ਹਾਂ ਨੂੰ ਇਨਸਾਫ ਨਾ ਮਿਲਿਆ ਹੋਵੇ, ਤੇ ਜਾਂ ਫਿਰ ਵਕੀਲਾਂ ਦੇ ਕਰਕੇ ਰਹਿ ਗਏ ਜਿਨ੍ਹਾਂ ਦੇ ਕੇਸ। ਮੈਂ ਤੁਹਾਨੂੰ ਆਪਣੇ ਇੱਕ ਕੇਸ ਬਾਰੇ ਸਾਂਝ ਪਾਉਣਾ ਚਾਹੁੰਦਾ ਸਾਰੀ ਸੰਗਤ ਦੇ ਨਾਲ ਕਿ ਮੈਂ 1984 ਜੇਲ੍ਹ ਕੱਟੀ ਸੀ। ਉਹ ਕੇਸ ਮੇਰਾ ਹਾਈ ਕੋਰਟ ਲੱਗਾ ਸੀ ਔਰ ਉਹ ਕੇਸ 2023 ਵਿੱਚ ਡਿਸਮਿਸ ਹੋ ਗਿਆ 25 ਸਾਲ ਬਾਅਦ। ਔਰ ਉਹ ਜਿੱਥੇ ਤੱਕ ਮੈਨੂੰ ਲੱਗਦਾ ਕਿ ਵਕੀਲਾਂ ਦੀ ਅਣਗਹਿਲੀ ਕਰਕੇ ਜਿਹੜਾ ਉਹ ਕੇਸ ਜਿਹੜੇ ਖਰਾਬ ਹੋਇਆ। ਹੁਣ ਆਹ ਵੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਹ ਲੀਗਲ ਨੋਟਿਸ ਹੁੰਦਾ ਜਦੋਂ ਆਪਾਂ ਕੋਈ ਕੇਸ ਸਰਕਾਰ ਤੇ ਕਰਨਾ ਹੋਵੇ ਜਾਂ ਕੋਈ ਮੁਆਵਜ਼ੇ ਦਾ ਕੋਈ ਇਸ ਸੰਬੰਧ ਕੋਈ ਵੀ ਚੀਜ਼ ਮੰਗਣੀ ਹੋਵੇ। ਆਹ ਲੀਗਲ ਨੋਟਿਸ ਵਾ, ਇਹ ਮੈਂ 15/12/1998 ਨੂੰ ਪੰਜਾਬ ਸਰਕਾਰ ਨੂੰ ਦਿੱਤਾ ਸੀ, 1998 ਦੇ ਵਿੱਚ। ਠੀਕ ਆ ਜੀ। ਇਹਦੇ ਵਿੱਚ 30 ਲੱਖ ਰੁਪਏ ਦਾ ਵੇਰਵਾ ਜੇ, ਕਿਉਂਕਿ ਜਦੋਂ ਆਪਾਂ ਕੋਈ ਮਕਾਨ ਬਣਾਈਏ, ਉਹਦੀ ਨੀਂਹ ਰੱਖੀ ਜਾਂਦੀ ਆ। ਔਰ ਮੈਨੂੰ ਵੀ ਵਕੀਲਾਂ ਨੇ ਦੱਸਿਆ ਸੀ ਕਿ ਚਰਨ ਸਿੰਘ, ਆਹ ਜਿਹੜਾ ਲੀਗਲ ਨੋਟਿਸ ਹੈ ਨਾ, ਇਹਦੇ ਤੇ ਸਾਰਾ ਕੇਸ ਚੱਲਣਾ, ਭਾਵੇਂ ਇਹਦੇ ਤੇ ਤੂੰ ਕਰੋੜ ਰੁਪਈਆ ਮੰਗ ਲਾ, ਜਿੰਨਾ ਨਾਮ ਇਹ ਵਧਣਾ ਤੇ ਨਾ ਘਟਣਾ। ਚਲੋ, ਮੈਨੂੰ ਇੰਨਾ ਨਹੀਂ ਸੀ ਗਿਆਨ, ਮੈਂ 30 ਲੱਖ ਰੁਪਈਆ ਮੰਗਿਆ। ਉਸ ਤੋਂ ਬਾਅਦ ਆਹ ਕੋਰਟ ਦੇ ਕਾਗਜ਼ ਮੇਰੇ ਹਾਈ ਕੋਰਟ ਦੇ, ਇਹਦੇ ਵਿੱਚ ਫਿਰ 30 ਲੱਖ ਰੁਪਏ ਦਾ ਜ਼ਿਕਰ ਆਇਆ ਕਿ ਮੈਨੂੰ 30 ਲੱਖ ਰੁਪਈਆ ਹਰਜਾਨਾ ਦਿੱਤਾ ਜਾਏ, ਮੰਗ ਸੀ ਮੇਰੀ। ਔਰ ਆਹ ਜਿਹੜਾ ਸਟੇਟ ਜੱਜ ਦਾ ਫੈਸਲਾ, ਇਹ ਮੈਂ ਨੈੱਟ ਤੇ ਵੀ ਪਾਇਆ, ਫੇਸਬੁੱਕ ਤੇ ਵੀ, ਤੇ ਮੇਰੇ ਸਾਰੇ ਵੀਰ ਪੜ੍ਹ ਲੈਣ। ਇਹਦੇ ਵਿੱਚ ਸਾਫ਼-ਸਾਫ਼ ਫੈਸਲੇ ਵਿੱਚ ਲਿਖਿਆ ਜੱਜ ਸਾਹਿਬ ਨੇ ਕਿ ਵਕੀਲਾਂ ਨੇ ਮੁਆਵਜ਼ੇ ਦੀ ਕੋਈ ਗੱਲ ਨਹੀਂ ਕੀਤੀ, ਸਿਰਫ ਤਰਸ ਦੇ ਆਧਾਰ ਤੇ ਹੀ ਕੇਸ ਸਾਰਾ ਘੁੰਮਦਾ ਰਿਹਾ ਤੇ ਨਾ ਹੀ ਉਹਨਾਂ ਨੇ ਕੋਈ ਬਹਿਸ ਇਸ ਬੇਸ ਤੇ ਕੀਤੀ। ਕਾਰਨ ਪਤਾ ਕੀ ਸੀ ਕਿ ਜਿਸ ਦਿਨ ਇਹ ਫੈਸਲਾ ਹੁੰਦਾ, ਉਸ ਦਿਨ ਮੇਰਾ ਵਕੀਲ ਕੋਰਟ ਵਿੱਚ ਨਹੀਂ ਸੀ ਹੈਗਾ। ਉਸ ਦਿਨ ਸਾਰੇ ਵਕੀਲ ਸ਼੍ਰੋਮਣੀ ਕਮੇਟੀ ਦੇ ਸੀ ਮੇਰਾ ਕੇਸ 1999 ਦਾ ਸ਼੍ਰੋਮਣੀ ਕਮੇਟੀ ਜਾਂਦੀ ਹੈ 2022 ਦੇ, 2020 ਦੇ ਵਿੱਚ, ਸੌਰੀ, 20 ਦੇ ਵਿੱਚ ਉੱਥੇ ਗਈ। ਮੇਰਾ 1999 ਦਾ ਸੀ, 21 ਸਾਲ ਬਾਅਦ। ਉਹ ਚਲੋ ਕੇਸ ਨਹੀਂ ਸੀ ਹੁੰਦਾ ਤੇ ਮੇਰਾ ਵੀ ਕੇਸ ਜੋਧਪੁਰੀ ਕਰਕੇ ਮੇਰੇ ਨਾਲ ਅਟੈਚਮੈਂਟ ਕਰ ਦਿੱਤਾ ਹੈ। ਤੇ ਮੇਰਾ ਕੇਸ ਦੇ ਵਿੱਚ ਮੇਰਾ ਵਕੀਲ ਤੇ ਹੈ ਹੀ ਨਹੀਂ ਸੀ ਜਦੋਂ ਬਹਿਸ ਹੋਈ। ਔਰ ਮੈਂ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਲੈਟਰ ਲਿਖਿਆ ਸੀ, ਮੈਨੂੰ ਵਕੀਲ ਦਿੱਤਾ। ਫਿਰ ਮੈਨੂੰ ਵਕੀਲ ਸਾਹਿਬ ਨੇ ਵੀ ਦੱਸਿਆ ਕਿ ਇਹਦੇ 'ਚ ਤੇ ਮੁਆਵਜ਼ੇ ਦੀ ਮੰਗ ਹੀ ਹੈ ਨਹੀਂ, ਕਿਉਂਕਿ ਜੇ ਮੇਰਾ ਵਕੀਲ ਉਹ ਤਰੀਕ ਫੈਸਲੇ ਵਾਲੇ ਦਿਨ ਹੁੰਦਾ ਤੇ ਉਹ ਗੱਲ ਕਰਦਾ ਕਿ ਜੇ ਇਹਨੂੰ ਮੁਆਵਜ਼ਾ ਮੰਗਦਾ ਜੀ, ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿੱਦਾਂ ਦੂਜਿਆਂ ਨੂੰ ਮਿਲਿਆ। ਹੁਣ ਸ਼੍ਰੋਮਣੀ ਕਮੇਟੀ ਦੇ ਵਕੀਲਾਂ ਨੂੰ ਮੇਰੇ ਕੇਸ ਬਾਰੇ ਜਾਣਕਾਰੀ ਨਹੀਂ। ਇਹ ਜਿਹੜੇ ਫਿਰ ਇਹਨਾਂ ਨੇ ਜਾ ਕੇ ਚੱਲ ਗਈ, ਪਤਾ ਨਹੀਂ ਇਹਨਾਂ ਦੀ ਮਨਸ਼ਾ ਕੀ ਹੈ। ਇਸ ਸੰਬੰਧ ਵਿੱਚ ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਇਹਨਾਂ ਨੂੰ ਮਿਲੂੰਗਾ। ਹੁਣ ਇਸ ਕੇਸ ਦੇ ਵਿੱਚ ਪੂਰਨ ਸਿੰਘ ਹੁੰਦਲ ਦਾ ਵੀ ਜ਼ਿਕਰ ਆਇਆ। ਔਰ ਮੈਂ ਤੁਹਾਨੂੰ ਸਾਧ ਸੰਗਤ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਸ਼੍ਰੋਮਣੀ ਕਮੇਟੀ ਨੇ ਵਕੀਲ ਨਹੀਂ ਜੇ ਦਿੱਤਾ। ਜੇ ਮੈਨੂੰ ਵਕੀਲ ਦਿੱਤਾ ਹੁੰਦਾ ਤਾਂ ਫਿਰ ਸ਼੍ਰੋਮਣੀ ਕਮੇਟੀ ਦੇ ਵਕੀਲ ਨੂੰ ਮੇਰੇ ਕੇਸ ਦੀ ਸਾਰੀ ਜਾਣਕਾਰੀ ਹੋਣੀ ਸੀ। ਤੇ ਜੇ ਜਾਣਕਾਰੀ ਹੁੰਦੀ ਤੇ ਉਹ ਜੱਜ ਸਾਹਿਬ ਨੂੰ ਕਹਿੰਦੇ ਉਹ ਬਹਿਸ ਵਾਲੇ ਦਿਨ ਕਿ ਆਹ ਕੇਸ ਆ ਜੀ, ਆਹ ਚੰਨਣ ਸਿੰਘ ਦਾ ਕੇਸ ਆ, ਇੰਨੇ ਪੈਸੇ ਦਾ ਮੁਆਵਜ਼ਾ ਮੰਗਦਾ, ਇਹਨੂੰ ਦਿੱਤਾ ਜਾਏ। ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ। ਉਹ ਇਸ ਕਰਕੇ ਕੇਸ ਜਿਹੜਾ ਮੇਰਾ ਉਹ ਖਾਰਜ ਹੋ ਗਿਆ ਤੇ ਦੁਬਾਰਾ ਮੈਨੂੰ ਹਾਈ ਕੋਰਟ ਵੱਲੋਂ, ਸਰਕਾਰ ਵੱਲੋਂ ਵਕੀਲ ਮਿਲਿਆ। ਹੁਣ ਮੈਂ ਦੁਬਾਰਾ ਰਿਟ ਪਟੀਸ਼ਨ ਅਪੀਲ ਕਰ ਰਿਹਾ ਹਾਈ ਕੋਰਟ ਦੇ ਵਿੱਚ। ਔਰ ਮੈਂ ਤੁਹਾਨੂੰ ਮੇਰੇ ਦੱਸਣ ਦਾ ਕਾਰਨ ਇਹੋ ਹੀ ਸੀ ਕਿ ਕਈ ਵਾਰੀ ਵਕੀਲਾਂ ਦੀ ਅਣਗਹਿਲੀ ਕਰਕੇ ਵੀ ਕੇਸ ਖਰਾਬ ਹੋ ਜਾਂਦੇ ਹੁੰਦੇ। ਹੁਣ ਹਿਸਾਬ ਲਾ ਲਓ ਕਿ ਮੈਂ ਤੇ ਗਰੀਬ ਆਦਮੀ, 23-25 ਸਾਲ ਹੋ ਗਏ ਕੇਸ ਲੜਦੇ ਨੂੰ। 98 ਦੀ ਮੈਂ ਕਾਰਵਾਈ ਸ਼ੁਰੂ ਕੀਤੀ ਹੈ। 98 ਦੇ ਵਿੱਚ ਮੈਂ ਲੀਗਲ ਨੋਟਿਸ ਦਿੱਤਾ, ਉਦੋਂ ਤੋਂ ਕਾਰਵਾਈ ਸ਼ੁਰੂ ਆ ਤੇ 2025 ਆ, ਕਿੰਨਾ ਕਿੰਨਾ ਸਮਾਂ ਹੋ ਗਿਆ। ਬੱਚਾ ਜੰਮ ਕੇ ਗਾਂਹ ਪਿਓ ਬਣ ਜਾਂਦਾ। ਹੁਣ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹਾਈ ਕੋਰਟ ਦੇ ਜਸਟਿਸ ਸਾਹਿਬ ਨੂੰ ਕਿ ਮੇਰਾ ਕੇਸ ਬਿਲਕੁਲ ਜੋਧਪੁਰੀਆਂ ਨਾਲੋਂ ਵੱਖਰਾ ਕੀਤਾ ਜਾਏ, ਕਿਉਂਕਿ ਇਹ 20-22 ਸਾਲ ਬਾਅਦ ਆ ਰਹੇ ਨੇ ਔਰ ਇਹਨਾਂ ਨੂੰ ਬਹੁਤ ਸਹੂਲਤਾਂ ਮਿਲ ਗਈਆਂ। ਜਿਹਨੇ ਗਲਤੀ ਕੀਤੀ, ਉਹ ਸਜ਼ਾ ਭੁਗਤੇ। ਮੈਂ ਤੇ ਰੈਗੂਲਰ ਹੀ ਕੇਸ ਲੜਨ ਡਿਆ ਸੀ।
ਔਰ ਮੈਂ ਇਹੋ ਹੀ ਮਸਲਾ ਲੈ ਕੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮਿਲੂੰਗਾ ਔਰ ਇਹ ਮੈਂ ਕਹੂੰਗਾ ਕਿ ਆਹ ਵੇਖੋ ਜੀ, ਆਹ ਜੱਜ ਸਾਹਿਬ ਦੀ ਫੈਸਲਾ ਕੋਰਟ ਦਾ, ਔਰ ਉਹਦੇ ਵਿੱਚ ਜੱਜ ਸਾਹਿਬ ਨੇ ਲਿਖਿਆ ਕਿ ਵਕੀਲਾਂ ਨੇ ਮੁਆਵਜ਼ੇ ਸੰਬੰਧੀ ਕੋਈ ਬਹਿਸ ਨਹੀਂ ਕੀਤੀ, ਕੁਛ ਨਹੀਂ ਕੀਤਾ, ਸਿਰਫ ਤਰਸ ਦੇ ਆਧਾਰ ਤੇ ਹੀ ਕੇਸ ਚੱਲਦਾ ਰਿਹਾ ਤੇ ਇਸ ਕਰਕੇ ਇਹ ਜਿਹੜੀ ਰਿਟ ਪਟੀਸ਼ਨ ਖਾਰਜ ਕੀਤੀ ਜਾਂਦੀ ਹੈ। ਔਰ ਇਹਦੇ ਵਿੱਚ ਪੂਰਨ ਸਿੰਘ ਹੁੰਦਲ ਵਕੀਲ ਦਾ ਵੀ ਥੋੜ੍ਹਾ ਜਿਹਾ ਜ਼ਿਕਰ ਆਇਆ ਤੇ ਮੈਂ ਕਹਿੰਦਾ ਕਿ ਜੇ ਤੁਸੀਂ ਮੇਰੇ ਕੇਸ ਦੀ ਪੈਰਵੀ ਨਹੀਂ ਕਰਦੇ, ਫਿਰ ਮੇਰੇ ਕੇਸ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਵੀ ਨਾ ਦੇਵੇ। ਸੋ ਇੰਨੀਆਂ ਬੇਨਤੀ ਕਰਦਾ ਕਿ ਮੇਰਾ ਇੰਨਾ ਪੁਰਾਣਾ ਕੇਸ ਵਾ, ਜੇ ਮੈਨੂੰ ਕੋਈ ਸੰਘਰਸ਼ ਵੀ ਕਰਨਾ ਪਿਆ ਤੇ ਮੈਂ ਕਰੂੰਗਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਮੁਆਵਜ਼ੇ ਦੀ ਮੰਗ ਕੀਤੀ ਹੈ। ਮੈਂ ਕੋਈ ਨੌਕਰੀ ਦੀ ਮੰਗ ਨਹੀਂ ਕੀਤੀ। ਨੌਕਰੀ ਤੇ ਵੈਸੇ ਵੀ ਆਮ ਬੰਦਿਆਂ ਨੂੰ, ਭਈਆਂ ਨੂੰ ਵੀ ਸ਼੍ਰੋਮਣੀ ਕਮੇਟੀ ਨੇ ਦਿੱਤੀ ਹੈ। ਯਾਰ, ਅਸੀਂ ਇੰਨੀਆਂ ਜੇਲ੍ਹਾਂ ਕੱਟੀਆਂ, ਇੰਨਾ ਕੁਝ ਕੀਤਾ, ਜਾਂ ਤੇ ਮੈਨੂੰ ਕੋਈ ਵਕੀਲ ਦਿੱਤਾ ਹੁੰਦਾ। ਜੋ ਵੀ ਕੁਝ ਕੀਤਾ, ਮੈਂ ਇੱਕ ਸੰਘਰਸ਼ ਦਾ ਰਸਤਾ ਚੁਣ ਕੇ ਕੀਤਾ। ਔਰ ਸਾਧ ਸੰਗਤ ਜੀ, ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲੇ ਮੈਂ ਗ੍ਰੰਥੀ ਸਿੰਘ ਵੀ ਹੈਗਾ ਤੇ ਮੈਨੂੰ ਤੇ ਹੁਣ ਪੂਰਾ ਯਕੀਨ ਹੋ ਗਿਆ, ਪਹਿਲੋਂ ਵੀ ਯਕੀਨ ਸੀ। ਮਹਾਰਾਜ ਕਹਿੰਦੇ, "ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।" ਆਪਣੀ ਲੜਾਈ ਆਪ ਲੜਨੀ ਪੈਂਦੀ ਹੈ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਸਿਵਾਏ ਪਰਮਾਤਮਾ ਤੋਂ। ਤੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਿੱਥੇ ਤੱਕ ਵੀ, ਅਖੀਰ ਤੱਕ ਵੀ ਹੋਊਗਾ ਤੇ ਮੈਂ ਆਪਣਾ ਸੰਘਰਸ਼ ਕਰੂੰਗਾ, ਲੜੂੰਗਾ। ਔਰ ਜੇ ਇੰਨਾ ਚਿਰ ਮੈਨੂੰ ਸ਼੍ਰੋਮਣੀ ਕਮੇਟੀ ਨੇ ਵਕੀਲ ਨਹੀਂ ਦਿੱਤਾ ਤੇ ਹੁਣ ਮੈਂ ਸ਼੍ਰੋਮਣੀ ਕਮੇਟੀ ਕੋਲ ਵਕੀਲ ਵੀ ਨਹੀਂ ਮੰਗਦਾ। ਔਰ ਮੈਂ ਜੱਜ ਸਾਹਿਬ ਨੂੰ ਇੱਕ ਸਪੈਸ਼ਲ ਇੱਕ ਬੇਨਤੀ ਕਰਨਾ ਚਾਹੁੰਦਾ, ਲਿਖਤੀ ਬੇਨਤੀ ਕਰੂੰਗਾ ਕਿ ਮੇਰੇ ਕੇਸ ਦੇ ਨਾਲ ਇਹਨਾਂ ਨੂੰ ਬਿਲਕੁਲ ਵੱਖ ਕੀਤਾ ਜਾਏ, ਮੇਰੇ ਕੇਸ ਨਾਲ ਬਿਲਕੁਲ ਨਾ ਜੋੜਿਆ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।